ਇਹ ਤਸਵੀਰਾਂ ਗੁਰਦਾਸਪੁਰ ਦੇ ਪੁਰਾਣੇ ਬਸੱਡੇ ਦੀਆਂ ਨੇ ਜੋ ਹੁਣ ਬਸੱਡਾ ਨਹੀਂ ਹੁਣ ਇਹ ਨਸ਼ੇੜੀਆਂ ਦਾ ਅੱਡਾ ਬਣ ਗਿਆ ਏ ਗੁਰਦਾਸਪੁਰ ਚ ਨਵਾਂ ਬਸੱਡਾ ਬਣਨ ਕਰਕੇ ਪੁਰਾਣੇ ਬਸੱਡੇ ਵਾਲ ਕਿਸੇ ਦਾ ਧਿਆਨ ਨਹੀਂ ਗਿਆ ਤਾਂ ਨਸ਼ੇੜੀਆਂ ਨੇ ਉਸ ਨੂੰ ਆਪਣਾ ਅੱਡਾ ਬਣਾ ਲਿਆ ਹੁਣ ਇੱਥੇ ਸ਼ਾਮ ਨੂੰ ਰਾਤ ਨੂੰ ਦੁਪਹਿਰ ਵੇਲੇ ਨਸ਼ੇੜੀ ਆ ਕੇ ਨਸ਼ਾ ਕਰਦੇ ਨੇ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਪੁਰਾਣੇ ਬਸੱਡੇ ਚ ਸਰੀਂਜਾਂ ਪਈਆਂ ਨੇ ਨਸ਼ੀਲੇ ਪਦਾਰਥ ਪਏ ਨੇ ਹੁਣ ਲੋਕਾਂ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਕਿ ਜੋ ਕਦੇ ਪ੍ਰਾਣਾ ਬਾਸਟਾ ਡਾ ਸੀ ਹੁਣ ਨਸ਼ੇੜੀਆਂ ਦਾ ਅੱਡਾ ਬਣ ਗਿਆ ਲੋਕ ਉਸ ਥਾਂ ਤੇ ਜਾਣ ਤੋਂ ਡਰਦੇ ਨੇ ਤੇ ਉਸ ਪ੍ਰਾਣੇ ਬਾਸਟਾ ਡੇ ਦੇ ਨੇੜੇ ਤੇ ੜੇ ਵੀ ਕੋਈ ਨਹੀਂ ਜਾਂਦਾ ਕਿਉਂਕਿ ਜਦੋਂ ਵੇਖੋ ਤੁਹਾਨੂੰ ਉਸ ਪ੍ਰਾਣੇ ਬਾਸਟਾ ਡੇ ਚ ਨਸ਼ੇੜੀ ਮਿਲਣਗੇ ਇਸ ਕਰਕੇ ਹੁਣ ਪੁਲਿਸ ਦਾ ਕਹਿਣਾ ਕਿ ਅਸੀਂ ਇਹ ਪੂਰੀ ਨਜ਼ਰ ਜੜੀ ਹੈ ਉਸ ਪ੍ਰਾਣੇ ਬਾਸਟਾ ਡੇ ਤੇ ਰੱਖਾਂਗੇ ਤਾਂ ਜੋ ਨਸ਼ੇੜੀਆਂ ਨੂੰ ਫੜਿਆ ਜਾ ਸਕੇ ਕਿਸੇ ਵੀ ਤਰੀਕੇ ਦੀ ਕੋਈ ਵੀ ਵਾਰਦਾਤ ਜਿਹੜੀ ਹੈ ਉਹ ਕੋ ਨਾ ਵਾਪਰੇ ਤੇ ਨਾਲ ਹੀ ਲੋਕਾਂ ਨੂੰ ਇੱਕ ਅਪੀਲ ਵੀ ਕੀਤੀ ਗਈ ਹੈ ਕਿ ਜੇਕਰ ਤੁਹਾਡੇ ਮੁਹੱਲੇ ਜਾਂ ਫਿਰ ਤੁਹਾਡੇ ਲਾਗੇ ਤੇ ਵੀ ਕੋਈ ਵੀ ਨਸ਼ਾ ਵੇਚਦਾ ਤਾਂ ਉਸਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ ਸੋ ਤਸਵੀਰਾਂ ਗੁਰਦਾਸਪੁਰ ਦੇ ਪੁਰਾਣੇ ਬਸਟ ਡੇ ਦੀਆਂ ਨੇ ਜੋ ਹੁਣ ਨਸ਼ੇੜੀਆਂ ਦਾ ਅੱਡਾ ਬਣ ਗਿਆ ਗੁਰਦਾਸਪੁਰ ਚ ਜਿਵੇਂ ਹੀ ਨਵਾਂ ਬਸਟ ਡਾ ਬਣਿਆ ਤਾਂ ਨਸ਼ੇੜੀਆਂ ਨੂੰ ਨਸ਼ਾ ਕਰਨ ਦੇ ਲਈ ਥਾਂ ਮਿਲਗੀ ਤਾਂ ਉਹਨਾਂ ਪੁਰਾਣੇ ਬਸਟ ਡੇ ਨੂੰ ਆਪਣਾ ਹੀ ਅੱਡਾ ਬਣਾ ਲਿਆ ਇਸ ਗੱਲ 'ਚ ਮੈਂ ਪ੍ਰੈਸ ਦਾ ਬਹੁਤ ਧੰਨਵਾਦੀ ਹਾਂ ਕਿ ਉਹ ਸਮੇਂ-ਸਮੇਂ 'ਤੇ ਸਾਡੇ ਨੋਟਿਸ 'ਤੇ ਇਦਾਂ ਦੀਆਂ ਗੱਲਾਂ ਲਿਆਉਂਦੇ ਆ ਮੈਂ ਅੱਜ ਹੀ ਪੀਸੀਆ ਨੂੰ ਰਾਤ ਨੂੰ ਕਹਿਣਾ ਕਿ ਉਹ ਰਾਤ ਨੂੰ ਪੀਸੀਆ ਜਿਹੜੀ ਉੱਥੇ ਬਾਰ-ਬਾਰ ਪੈਟਰੋਲਿੰਗ ਕਰਕੇ ਜਿਹੜਾ ਹੈਗਾ ਉੱਥੇ ਉਹਨੂੰ ਇਹੋ ਜੀ ਕੋਈ ਜਿਹੜੀ ਨਸ਼ਾ ਟੈਪ ਜਿਹੜਾ ਕੋਈ ਸੇਵਨ ਕਰਦੇ ਬਿਲਕੁਲ ਉਹ ਤੋਂ ਬੰਦ ਕੀਤਾ ਜਾਵੇਗਾ ਜੀ ਜੇ ਸਰ ਕੋਈ ਨੌਜਵਾਨ ਕੋਈ ਕਾਬੂ ਆ ਜਾਂਦਾ ਜਾਂ ਕੋਈ ਨਸ਼ੀਦ ਦਾ ਕਾਬੂ ਆ ਜਾਂਦਾ ਵੀ ਉਹ ਕੀ ਐਕਸ਼ਨ ਲੈ ਜਾਏ ਉਹਦੇ ਚ ਅਸੀਂ ਜਿਹੜਾ ਹੈਗਾ ਜੀ 27 ਐਨਡੀਪੀ ਸੈਕਟ ਦੇ ਜਿਹੜਾ ਤਹਿਤ ਜੇਕਰ ਕੋਈ ਪੀਂਦਾ ਫੜਿਆ ਗਿਆ ਤਾਂ ਅਸੀਂ ਪਰਚਾ ਦਵਾਂਗੇ ਪਲੱਸ ਇੱਕ ਨਵਾਂ ਸਾਡਾ ਮਾਨਯੋਗ ਸਾਡੇ ਜਿਹੜੇ ਡੀਜੀਪੀ ਸਾਹਿਬ ਐਸਐਸਪੀ ਸਾਹਿਬ ਨੇ ਉਹਨਾਂ ਨੇ ਇੱਕ ਨਵਾਂ ਤਰੀਕਾ ਚਲਾਇਆ ਕਿ ਜਦੋਂ ਅਸੀਂ 27 ਐਨਡੀਪੀਸ ਤੇ ਪਰਚਾ ਦੇਵਾਂਗੇ ਤੇ 64ਏ ਦੇ ਤਹਿਤ ਅਸੀਂ ਉਹਨਾਂ ਬੱਚਿਆਂ ਦਾ ਜਿਹੜਾ ਟ੍ਰੀਟਮੈਂਟ ਵੀ ਜਸਸਬ ਕੋ ਰეკਮੈਂਡ ਕਰਾ ਕੇ ਜਿਹੜਾ ਹੈਗਾ ਉਹ ਕਰਾਵਾਂਗੇ ਤਾਂ ਜੋ ਬੱਚੇ ਜਿਹੜੇ ਨਸ਼ੇ ਤੋਂ ਵੱਸ ਸਕਣ ਸਰ ਕੀੰਨੇ ਤੋਂ ਇਲਾਜ ਵੀ ਕਰਾਇਆ ਜਾਏਗਾ ਇਸ ਤਰ੍ਹਾਂ ਅਸੀਂ ਇੱਥੇ ਦੇਖੋ ਸਮੇਂ-ਸਮੇਂ ਸਰ ਕੋਈ ਸਪੋਰਟਸ ਐਕਟੀਵਿਟੀ ਕਰਾਈ ਪਹਿਲਾਂ ਫਿਰ ਅਸੀਂ ਹੁਣ ਜਿੱਦਾਂ ਅਸੀਂ ਕਲਚਰ ਪ੍ਰੋਗਰਾਮ ਕਰਾਇਆ ਤੇ ਅਸੀਂ ਕੈਂਪ ਵੀ ਲਾਉਨੇ ਆ ਅਸੀਂ ਮਹੱਲਿਆਂ ਚ ਵੀ ਜਾ ਕੇ ਕਰਦੇ ਆ ਹੁਣ ਸ਼ਾਇਦ ਥੋੜੇ ਟਾਈਮ ਤੱਕ ਅਸੀਂ ਇੱਕ ਹੋਰ ਬਹੁਤ ਵਧੀਆ ਸਾਰਿਆਂ ਦੇ ਨਾਲ ਰਲ ਕੇ ਤੁਹਾਡੇ ਨਾਲ ਵੀ ਰਲ ਕੇ ਅਸੀਂ ਇੱਕ ਬਹੁਤ ਵਧੀਆ ਕਰਨ ਲੱਗੇ ਆ ਵੀ ਹਫਤੇ ਜਾਂ 15 ਦਿਨ ਚ ਇੱਕ ਅਸੀਂ ਇਦਾਂ ਦਾ ਬਾਜ਼ਾਰ ਤੇ ਜਾਂ ਮਹੱਲੇ ਚ ਇਦਾਂ ਦਾ ਇੱਕ ਸਪੋਰਟਸ ਐਕਟੀਵਿਟੀ ਕਰਾਇਆ ਕਰਾਂਗੇ ਜਿਹਦੇ ਨਾਲ ਲੋਕ ਜਾਂ ਬੱਚੇ ਪ੍ਰਭਾਵਿਤ ਹੋਣਗੇ ਔਰ ਇੱਕ ਅਸੀਂ ਇਹਦੇ ਚ ਹੋਰ ਪਲੱਸ ਕੀਤਾ ਆ ਕਿ ਸਾਡੀਆਂ ਲੜਕੀਆਂ ਜਿਹੜੀਆਂ ਪੁਲਿਸ ਵਾਲੀਆਂ ਨੇ ਉਹ ਮੱਲਿਆਂ 'ਚ ਜਾਣ ਗਏ ਔਰਤਾਂ ਨੂੰ ਮਿਲਣ ਗਏ ਲੇਡੀਜ਼ ਨੂੰ ਪੁੱਛ ਕੇ ਦੱਸਿਆ ਕਰਨ ਗਿਆ ਵੀ ਕਿੰਨਾ ਦਾ ਬੱਚਾ ਡਰੱਗਸ ਲੈਂਦਾ ਤੇ ਉਹਨਾਂ ਦੇ ਅਸੀਂ ਹੈਲਪ ਕਰਾਂਗੇ ਸਾਡਾ ਮੇਨ ਮਕਸਦ ਹੈਗਾ ਵੀ ਜਿਸ ਚੀਜ਼ ਨੂੰ ਕੋਈ ਖਰੀਦਣ ਵਾਲਾ ਨਹੀਂ ਰਹੇਗਾ ਤਾਂ ਉਹ ਚੀਜ਼ੇ ਵਿਕੇਗੀ ਕਿਤਾ ਹੈਰੋਇਨ ਨੂੰ ਰੋਕਣ ਲਈ ਚਿੱਟੇ ਨੂੰ ਰੋਕਣ ਲਈ ਸਾਡੇ ਕੋਲ ਸਭ ਤੋਂ ਜਿਹੜਾ ਵਧੀਆ ਰਸਤਾ ਹੈ ਉਹ ਇਹੋ ਹੀ ਆ ਵੀ ਅਸੀਂ ਕਸਟਮਰ ਜਿਹੜਾ ਨਵ ਨੂੰ ਖਤਮ ਕਰਨਾ ਚਾਹੀਦਾ ਸਰਕੀ ਰਿਸਪੌਂਸ ਰਿਹਾ ਹੁਣ ਤੱਕ ਤੁਹਾਡੀ ਐਕਟੀਵਿਟੀ ਦਾ ਤੇ ਅਧਿਆਨ ਵਾਲੇ ਸੰਜ ਨੇ ਕੀ ਉਮੀਦ ਹੈ ਕਿ ਕਿੰਨਾ ਕੁ ਰਿਸਪੌਂਸ ਹੋਏਗਾ ਬਹੁਤ ਵਧੀਆ ਜੀ ਲੋਕ ਸਾਡਾ ਬਹੁਤ ਸਾਥ ਦੇ ਰਹੇ ਨੇ ਸਪੈਸ਼ਲ ਤੁਸੀਂ ਪ੍ਰੈਸ ਵਾਲੇ ਬੜਾ ਸਾਥ ਦੇ ਰਹੇ ਹੋ ਆ ਇਵਨ ਹੁਣ ਤਾਂ ਸਾਨੂੰ ਪੋਲੀਟਿਕਲ ਆਰਮੀ ਬੀਐਸਐਫ ਇਹ ਸਾਰਾ ਹੀ ਸਾਡਾ ਸਾਥ ਦੇਣ ਲੱਪੇ ਸਕੂਲਾਂ ਵਾਲੇ ਸਾਡਾ ਸਾਥ ਦੇ ਰਹੇ ਨੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ ਜੀ ਆ ਇੱਕ ਗੱਲ ਮੈਂ ਜ਼ਰੂਰ ਕਵਾਂਗਾ ਜਿਹੜੇ ਆਮ ਲੋਕ ਨੇ ਖਾਸ ਕਰਕੇ ਜਿਨ੍ਹਾਂ ਦੇ ਬੱਚੇ ਇਸ ਵਿੱਚ ਪੈ ਗਏ ਨੇ ਉਹ ਸਾਡੇ ਤੱਕ ਅਪਰੋਚ ਕਰਨ ਤੇ ਕੋਈ ਸੰਕੋਚ ਨਾ ਕਰਨ ਕੁਈ ਤੇ ਨਾ ਵਰਤਨ ਜਿੰਨੀ ਜਲਦੀ ਹੋ ਸਕਦਾ ਸਾਡੇ ਨਾਲ ਸੰਪਰਕ ਕਰਕੇ ਸਾਡੀ ਮਦਦ ਲੈਣ ਇੱਕ ਸਰ ਆਮ ਲੋਕਾਂ ਚ ਨੁਕਸਾਨ ਨਾ ਕਰਨ ਦੇ ਸਾਡੇ 'ਤੇ ਹਮਲਾ ਨਾ ਕਰਦੇ ਇਸ ਤਰ੍ਹਾਂ ਨਾਮ ਗੁਪਤ ਰੱਖਿਆ ਜਾਂਦਾ ਇਸ ਤਰ੍ਹਾਂ ਦਾ ਕੁਝ ਨਾਂ ਵੀ ਗੁਪਤ ਰੱਖਿਆ ਜਾਂਦਾ ਜੀ ਤਾਂ ਜਿਹੜੇ ਤਸਕਰ ਨੇ ਉਹਨਾਂ ਨੂੰ ਤਾਂ ਸਾਡੀ ਡਾਇਰੈਕਟ ਵਾਰਨਿੰਗ ਹੀ ਆ ਅਪੀਲ ਤਾਂ ਉਹਨਾਂ ਨੂੰ ਹੋ ਨਹੀਂ ਸਕਦੀ ਉਹਨਾਂ ਨੂੰ ਡਾਇਰੈਕਟ ਵਾਰਨਿੰਗ ਆ ਕਿ ਜੇਕਰ ਕਿਸੇ ਨੇ ਇਦਾਂ ਕਿਸੇ ਨੂੰ ਧਮਕਾਇਆ ਜਾਂ ਧਮਕਾਇਆ ਤੇ ਉਹ ਮੁੜ ਕੇ ਜੇਲ੍ਹ ਦੇ ਵਿੱਚ ਹੀ ਲੰਮਾ ਸਮਾਂ ਰਹੇਗਾ ਠੀਕ ਹੈ ਵਗੈਰਾ ਵਾਸਤੇ ਸੀਲ ਕੀਤੇ ਜਾ ਰਹੀਆਂ ਇਹਨਾਂ ਸ਼ਾਦਸਪੁਰ ਦੇ ਪ੍ਰੋਕਰੀਆਂ ਸੀ ਬਹੁਤ ਜ਼ਿਆਦਾ ਸੀਲ ਕਰਤੀਆਂ ਜੀ ਔਰ ਗਰਦਾਸਪੁਰ ਦਾ ਇਹ ਇੱਕ ਪਿੱਟ ਕੇਸ ਸੀ ਜਿਹੜਾ ਸ਼ਾਇਦ ਪੰਜਾਬ ਚ ਡਿਸਟ੍ਰਿਕਟ ਪੁਲਿਸ ਨੂੰ ਪਹਿਲੀ ਵਾਰੀ ਤਿਆਰ ਕੀਤਾ ਗਿਆ ਉਹ ਸਾਡਾ ਉਹ ਵੀ ਕੇਸ ਮੈਨੂੰ ਲੱਗਦਾ 2-4 ਦਿਨ ਦੇ ਵਿੱਚ ਜਿਹੜਾ ਹੈਗਾ ਪਾਸ ਹੋ ਚੱਲਿਆ ਤੇ ਇਹ ਬੜੀ ਮਾਣ ਦੀ ਗੱਲ ਹੋਈਗੀ ਕਿ ਉਹ ਗਰਦਾਸਪੁਰ ਦਾ ਕੇਸ ਹੁਣ ਤੁਹਾਡੇ ਬਾਹਰੀਆਂ ਸਟੇਟਾਂ ਜਾਂ ਵਾਲਿਆਂ ਨੇ ਵੀ ਸਾਡਾ ਉਹ ਕੇਸ ਮੰਗਿਆ ਉਹ ਸਾਰਾ ਜਿਹੜਾ ਮਾਨਯੋਗ ਸਾਡੇ ਐਸਐਸਪੀ ਸਾਹਿਬ ਦੀ ਸੁਪਰਵਾਈਜ਼ਨ ਚ ਉਹਨਾਂ ਨੇ ਮੇਰੀ ਡਿਊਟੀ ਲਈ ਮੇਰੀ ਟੀਮ ਨੇ ਉਹ ਫਰਸਟ ਕੰਮ ਜਿਹੜਾ ਹੈਗਾ ਡਿਸਟ੍ਰਿਕਟ ਪੁਲਿਸ ਨੂੰ ਕੀਤਾ ਆ ਤੇ ਆਸ ਆ ਜਦੋਂ ਬੰਦੇ ਨਜ਼ਰਬੰਦ ਹੋਣ ਲੱਗ ਪਣਗੇ ਪ੍ਰਾਪਰਟੀਆਂ ਸੀਲ ਹੋ ਜਾਣਗੀਆਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਜਿੰਨੇ ਇਸ ਜਿਹੜੇ ਡਰੱਗਸ ਤੋਂ ਪ੍ਰਾਪਰਟੀ ਬਣਾਉਂਦੇ ਆ ਉਹ ਫਿਰ ਜਦੋਂ ਉਹਨਾਂ ਕੋਈ ਰਹਿਣੀ ਨਹੀਂ ਤੇ ਉਹ ਵੀ ਸਮੈਲਿੰਗ ਕਰਨੀ ਹਟ ਜਾਂਦੇ ਆ